ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਯਾਰ ਲੋਕੋ ਯਾਰ, ਆਹ ਕੰਮ ਨਾ ਕਰੋ, ਫਾਇਦਾ ਨਾ ਚੱਕੋ, ਫਾਇਦਾ ਨਾ ਚੱਕੋ ਯਾਰ। ਤੁਸੀਂ ਜਵਾਕਾਂ ਨੂੰ, ਜਵਾਕਾਂ ਦਾ ਫਾਇਦਾ ਚੱਕੀ ਜਾਂਦੇ ਆ ਫੇਮ ਲੈਣ ਵਾਸਤੇ, ਪੈਸੇ ਕਮਾਉਣ ਵਾਸਤੇ। ਪ੍ਰਮਾਤਮਾ ਦੀ ਅੱਗੇ ਬਹੁਤ ਮਾਰ ਵੱਜ ਗਈ। ਜਿਹੜਾ ਮਿਹਨਤ ਕਰਕੇ ਇੱਕ ਰੁਪਈਆ ਇੱਕ ਇੱਕ ਰੁਪਈਆ ਜੋੜ ਕੇ ਘਰ ਬਣਾਇਆ ਨਾ ਤੇ ਸਾਹਮਣੇ ਢੇਰੀ ਹੁੰਦਾ ਵੇ, ਉੱਥੇ ਪੁੱਛ ਕੇ ਵੇਖੋ ਬਾਬੇ ਉਹਦੇ ਤੇ ਕੀ ਬੀਤਦੀ ਆ। ਬਾਬੇ ਇਹ ਕੰਮ ਨਾ ਕਰੋ। ਤੁਹਾਨੂੰ ਆ ਲੱਗਦੇ ਹੋਣਗੇ ਆ ਜਿਹੜੇ ਬੱਚੇ ਫਸੇ ਹੋਣਗੇ, ਸਾਲਿਆ ਤੂੰ ਵੀਡੀਓ ਬਣਾਈ ਜਾਂਦੇ ਆ, ਜਵਾਕਾਂ ਨੂੰ ਫੜ ਵੀ ਸਕਦੇ ਆ। ਇਹ ਸਭ ਫੇਮ ਲੈਣ ਵਾਸਤੇ ਆ। ਵੀਰ ਬਣ ਕੇ ਇਹ ਕੰਮ ਨਾ ਕਰੋ, ਕਿਉਂਕਿ ਬਾਬੇ ਨਾਨਕ ਅੱਗੇ ਅਰਦਾਸ ਕਰੋ, ਹੇ ਪ੍ਰਮਾਤਮਾ, ਜਿਹੜਾ ਲੋਕਾਂ ਦਾ ਦੁੱਖ ਆ ਸਾਡੇ ਹਿੱਸੇ ਪਾ ਦੇ, ਠੀਕ ਆ? ਜੋ ਵੀ ਲੋਕਾਂ ਦੇ ਪਾਪ ਆ ਸਾਡੇ ਹਿੱਸੇ ਪਾ ਦੇ, ਅੱਧਾ ਅੱਧਾ ਹਿੱਸਾ ਪਾਪ ਹੈ। ਜੇ ਆਪਾਂ ਲੋਕਾਂ ਦੇ, ਜੇ ਤਿੰਨ ਕਰੋੜ ਆਬਾਦੀ ਆ ਨਾ, ਤੇ ਜੇ ਪੰਜਾਹ ਲੱਖ ਵੀ ਸਹੀ ਹੋਏ ਨਾ ਲੋਕ ਜਿਹੜੇ ਸਾਫ਼ ਦਿਲ ਦੇ ਹੋਏ, ਜੇ ਉਹਨਾਂ ਨੇ ਅੱਗੇ ਅਰਦਾਸ ਕੀਤੀ ਨਾ, ਹੇ ਪ੍ਰਮਾਤਮਾ, ਲੋਕਾਂ ਦੇ ਪਾਪ ਸਾਡੇ ਹਿੱਸੇ ਪਾ ਦੇ।